ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਕੱਟਾ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਇਹ ਘਰੇਲੂ ਕੱਟਾ ਸੇਲ ਕਰ ਰਹੇ ਹੈਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਚੜ੍ਹਦੀ ਕਲਾ ਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਨਾਮ ਹਰਵਿੰਦਰ ਸਿੰਘ ਹੈ ਜੀ, ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਦਾਣਾ ਮੰਡੀ, ਘਰ ਦੇ ਨੇੜੇ।
ਹੂੰ ਤਹਿਸੀਲ ਤਪਾ ਹਨਾ? ਨੇੜੇ ਪਿੰਡ ਬਾਈ। ਹੂੰ। ਠੀਕ ਹੈ ਬਾਈ।
ਚੱਕੀ ਲੱਗੀ ਵੀ ਆਪਣੀ, ਸਭ ਤੋਂ ਪਿੰਡ ਚ ਬਣਨ ਤੋਂ ਪਹਿਲਾਂ ਚੱਕੀ ਆਊਗੀ, ਆਪਣੀ ਚੱਕੀ ਆਉਣੀ ਹੈ।
ਠੀਕ ਹੈ ਬਾਈ। ਜੇ ਹੁਣ ਆਪਾਂ ਇਧਰੋਂ ਆਈਏ ਤਾਂ ਧੌਲਾ ਪਿੰਡ ਵੀ ਆਪਾਂ ਨੂੰ ਨੇੜੇ ਹੀ ਆ ਹਨਾ?
ਤੇ ਹਾਂ ਜੀ ਹਾਂ, ਧੌਲਾ ਇਧਰੋਂ ਤਪਾ ਨੇੜੇ ਹੈ ਜੀ, ਢਿੱਲਮ ਵੀ ਨੇੜੇ ਹੈ,
ਇਧਰੋਂ ਆਵਾਂਗੇ ਤਾਂ ਢਿੱਲਵਾਂ, ਹਾਂ ਢਿੱਲਵਾਂ ਤਪਾ, ਇਧਰੋਂ ਆਵਾਂਗੇ ਬਰਨਾਲਾ ਨੇੜੇ ਆ ਬਾਈ ਨੂੰ।
ਇਧਰੋਂ ਬਰਨਾਲਾ ਨੇੜੇ ਹੈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਉਨਾਸੀ ਅੱਠ ਸੌ ਉਣਹੱਤਰ ਤਰਵੰਜਾ ਇੱਕ ਸੌ ਤਰਾਨਵੇਂ ਜੀ।
ਹੂੰ ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੇ ਸਾਹਮਣੇ ਕੱਟਾ ਦੇਖ ਰਹੇ ਆਪਣੇ ਘਰ ਦਾ ਹੀ ਆ?
ਘਰ ਦਾ ਜੀ, ਘਰ ਦਾ।
ਕਿੰਨੀ ਕੁ ਉਮਰ ਦਾ ਹੋ ਗਿਆ?
ਇਹ ਹੋ ਗਿਆ ਜੀ ਪੌਣੇ ਕੁ ਤਿੰਨ ਸਾਲ ਦਾ।
ਪੌਣੇ ਤਿੰਨ ਸਾਲ ਦਾ।
ਦੋ ਮਹੀਨੇ, ਮਤਲਬ ਦੋ ਡੂਢ ਮਹੀਨਾ ਹੋ ਗਿਆ ਮੈਂ ਲਾਉਂਦਾ ਵੀ ਹੈਗਾ ਜੀ।
ਕ੍ਰਾਸ ਕਰਨ ਲੱਗ ਗਿਆ।
ਹਾਂ, ਕ੍ਰਾਸ ਕਰ ਲਓ।
ਠੀਕ ਆ, ਕ੍ਰੋਸਿੰਗ ਬਾਈ ਕਹਿੰਦਾ ਬਾਈ ਕਰਨ ਲੱਗ ਗਿਆ। ਤੇ ਬਾਈ ਇਹਦੀ ਮਦਰ ਦਾ ਕੋਈ ਰਿਕਾਰਡ?
ਮਦਰ ਦਾ ਇਹਦਾ ਰਿਕਾਰਡ ਬਾਈ, ਇਹਦੀ ਮਾਂ ਥੱਲੇ ਸਤਾਰਾਂ ਕਿਲੋ ਦੁੱਧ ਸੀ।
ਸਤਾਰਾਂ ਕਿਲੋ।
ਹਾਂਜੀ ਹਾਂ, ਮੈਂ ਇਸ ਵੇਚਤੀ ਸੀ ਆਪਾਂ ਤੇ ਕੱਟਾ ਰੱਖ ਲਿਆ ਸੀ।
ਠੀਕ ਹੈ, ਠੀਕ ਹੈ। ਮਦਰ ਇਹਦੀ ਵੇਚਤੀ ਸੀ। ਤੇ ਬਾਕੀ ਵੇਲ ਵੂਲ ਬਹੁਤ ਆ ਬਾਈ ਉਮਰ ਦੇ ਹਿਸਾਬ ਨਾਲ ਹਨਾ?
ਹਾਂ, ਬੇਲ ਬਹੁਤ ਹੈ।
ਹੂੰ ਲੰਮਾ ਲੰਮਾ ਬਾਈ ਚੈੱਕ ਕਰ ਸਕਦੇ ਹੋ।
ਬੇਲ ਤਾਂ ਗੱਲ ਕਰਾਂ ਹੁਣ ਥੋੜਾ ਸਿੰਗ ਨੇ ਗਾਲਤਾ ਤੇ।
ਠੀਕ ਆ, ਸਿੰਘ ਟੁੱਟਿਆ ਵਾ ਬਾਈ ਇਹਦਾ।
ਹਾਂ ਜੀ ਹਾਂ,
ਲੈ ਬਾਈ ਸਿੰਗ ਦਿਖਾ ਦਿੰਦੇ ਆ, ਸਿੰਘ ਟੁੱਟਿਆ ਵਾ ਮਾੜਾ ਜਿਹਾ ਊਂ ਹੈਗਾ ਹਨਾ?
ਹਾਂ ਦਿਖਾ ਦਿਓ। ਹੈਗਾ ਜੀ ਨਾਲ ਹੈਗਾ, ਸਿੰਗ ਨਾਲ ਹੈਗਾ।
ਹੂੰ ਸਿੰਘ ਹੈਗਾ ਮਾੜਾ ਜਿਹਾ ਬਾਈ, ਸਿੰਘ ਊਂ ਟੁੱਟਿਆ ਵਾ।
ਤੇ
ਉਹ ਸਿੰਗ ਬਹੁਤ ਚੰਗਾ ਸੀ ਹਨਾ?
ਸਿੰਗ ਤਾਂ ਕਾਹਨੂੰ ਪੁੱਛਦੇ ਜੀ, ਤਾਂ ਫੇਰ ਤਾਂ ਮੁੱਲ ਹੀ ਨਹੀਂ ਜੀ ਕੋਈ ਇਹਦਾ ਜੀ।
ਹੂੰ ਸਹੀ ਗੱਲ ਆ, ਮੁੱਲ ਹੀ ਨਹੀਂ ਸੀ ਕੋਈ, ਕਿਉਂਕਿ ਸਿੰਗ ਨਾ ਜਮਾ ਨਾਲੋਂ ਮੋੜਿਆ ਵਾ, ਬਹੁਤ ਸੋਹਣਾ ਸਿੰਗ ਸੀਗਾ।
ਹਾਂ ਜੀ ਹਾਂ, ਬੜਾ ਸੋਹਣਾ ਜੀ।
ਤੇ ਬਾਕੀ ਮੱਥਾ ਮੁੱਥਾ ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ।
ਤੇ ਬਾਕੀ ਕੋਈ ਐ ਐ ਪਿਓਰ ਕਾਲਾ ਜੀ, ਪੂਛ ਪਾਸ ਦਿਖਾਓ ਮਗਰੋਂ।
ਹੂੰ ਸਹੀ ਗੱਲ, ਮੈਂ ਕਹਣਾ ਜਮਾ ਜੈਡ ਬਲੈਕ ਆ ਗਿਆ ਹਨਾ।
ਹਾਂ, ਜੈਡ ਬਲੈਕ ਜਮਾ ਜੀ,
ਬਾਕੀ ਲੈ ਬਈ ਆਪਾਂ ਟੈਸਟੀਕਲ ਵਗੈਰਾ ਤੁਹਾਨੂੰ ਚੈੱਕ ਕਰਾ ਦਿੰਦੇ, ਨਾੜਾਂ ਨੂੜਾਂ ਦਾ ਵੀ ਬਿਲਕੁਲ ਸਾਫ਼ ਆ ਨਾ ਜੀ।
ਜਮਾ ਮੈਂ ਕਹਿੰਦਾ ਐਨ ਇੱਕੋ ਜਿਹੀਆਂ ਜੀ ਜਮਾ।
ਹੂੰ ਸਹੀ ਗੱਲ ਆ, ਜਮਾ ਇੱਕੋ ਜਿਹੀਆਂ ਨਾੜਾਂ ਗੀਆਂ।
ਹਾਂ ਜੀ,
ਬਾਈ ਜੀ ਖੋਲ ਦਿਓ, ਤੋਰ ਦਿਓ ਮਾੜਾ ਜਿਹਾ ਇੱਧਰ ਨੂੰ। ਬਾਕੀ ਕੱਦ ਵਾਲਾ ਬਾਈ ਚੰਗਾ ਕੱਦ ਹੈਗਾ, ਚੰਗਾ ਇਹਦਾ ਵਜਨ ਹੈਗਾ। ਬਾਕੀ ਬਾਈ ਨੇ ਦੱਸਿਆ, ਬਾਈ ਕਹਿੰਦਾ ਡੂਢ ਦੋ ਮਹੀਨੇ ਹੋ ਗਏ ਹੁਣ ਇਹਨੂੰ ਕ੍ਰੋਸਿੰਗ ਕਰਨ ਲੱਗ ਗਿਆ ਇਹ। ਤੇ ਬਾਈ ਜੀ ਇਹਦਾ ਫਿਰ ਮੁੱਲ ਕੀ ਰਹੂਗਾ?
ਮੁੱਲ ਬਾਈ ਵੀਡੀਓ 'ਚ ਦੱਸ ਦੇ ਆ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਕਰ ਲਾਂਗੇ, ਤੇ ਮੁੱਲ ਜਾਇਜ਼ ਰਹੂਗਾ ਬਾਈ ਫਿਰ।
ਹਾਂ, ਮੁੱਲ ਜਾਇਜ਼ ਕਰਾਂਗੇ ਆਪਾਂ, ਲੈਣ ਦੇਣੀ ਮੰਗਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਲੈਣ ਦੇਣ ਕਰਾਂਗੇ।
ਹਾਂ, ਆਪਣੇ ਬਾਕੀ ਘਰ ਭੀੜਾ ਕਰਕੇ ਤਾਂ ਕਰਕੇ, ਨਹੀਂ ਤਾਂ ਕੋਈ ਚੱਕਰ ਹੀ ਨਹੀਂ ਸੀ।
ਇੱਧਰ ਨੂੰ ਹੀ ਤੋਰ ਲਓ। ਠੀਕ ਆ, ਬਾਈ ਕਹਿੰਦਾ ਆਪਣਾ ਘਰ ਥੋੜਾ ਜਿਹਾ ਬਾਈ ਭੀੜਾ, ਤਾਂ ਕਰਕੇ ਮੈਂ ਸੇਲ ਕਰ ਰਿਹਾ ਗਾ। ਤੇ ਬਾਈ ਜੇ ਹੁਣ ਗੱਲ ਕਰੀਏ ਠੰਡੇ ਸੀਲ ਦੀ, ਪੂਰਾ ਠੰਡਾ ਗਾ।
ਮੈਂ ਕਹਿੰਦਾ ਜੀ ਜ- ਜਿਵੇਂ ਮਰਜ਼ੀ ਤੁਸੀਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਐ ਜਮਾਂ, ਕੋਈ ਮਤਲਬ ਹੀ ਨਹੀਂ।
ਹੂੰ, ਸਹੀ ਗੱਲ ਆ ਕਹਿਣਾ। ਬਾਕੀ ਬਾਈ ਚੜਾਈ ਚੜੂਈ ਬੜੀ ਆ ਪਿੱਠ ਪੁੜੇ ਦੀ ਹਨਾ।
ਹਾਂ ਹਾਂ, ਪੁੜਾ ਪਾੜਾ ਦੇਖੋ ਤੁਸੀਂ।
ਕਿਆ ਬਾਤ ਆ, ਲੰਮਾ ਲੰਮਾ। ਸਹੀ ਗੱਲ ਆ, ਪੱਧਰ ਪੁੜੇ ਦਾ ਪੂਰੇ ਦਾ ਨਾ।
ਹਾਂ ਪੂਰਾ ਐਨ।
ਹੂੰ, ਪਲਿਆ ਪੁਲਿਆ ਵਾ ਫੁੱਲ ਆ ਬਾਈ।
ਹਾਂ ਹਾਂ,
ਬਾਕੀ ਪੁੜਾ ਬੜਾ। ਮੇਨ ਗੱਲ ਨਾ ਬਾਈ, ਪੂਛ ਚ ਮੈਨੂੰ ਲੱਗਦਾ ਵਾਲ ਇੱਕ ਵੀ ਨਹੀਂ ਚਿੱਟਾ ਹੋਣਾ ਹਨਾ।
ਨਾ ਹੈ ਨਹੀਂ ਜੀ, ਐ ਕਾਲਾ ਜਮਾ ਜੈਡ ਬਲੈਕ।
ਹੂੰ, ਸਹੀ ਗੱਲ ਆ, ਜਮਾ ਜੈਡ ਬਲੈਕ ਆ। ਧੌਣ ਧੌਣ ਵੀ ਇਹਦੀ ਚੈੱਕ ਕਰ ਸਕਦੇ ਹੋ, ਪੂਰੀ ਮੋਟੀ ਧੌਣ ਦਾ ਬਾਈ ਹਨਾ।
ਮੈਂ ਕਹਿੰਦਾ ਜੀ ਐ ਪਿਆ।
ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਫੋਨ ਤੇ ਰਹੂਗਾ, ਮੁੱਲ ਜਾਇਜ਼ ਰਹੂਗਾ। ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।
ਓਕੇ।